ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਬਹੁਤ ਹੀ ਇੰਪੋਰਟੈਂਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਅਕਤੂਬਰ ਦੇ ਮਹੀਨੇ ਦੇ ਵਿੱਚ ਕੁੰਭ ਰਾਸ਼ੀ, ਮਕਰ ਰਾਸ਼ੀ ਅਤੇ ਮਿਥੁਨ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਬਦਲਾਵ ਹੋਣ ਵਾਲੇ ਹਨ ਤੇ ਕਿਹੜੀਆਂ ਇਹਨਾਂ ਨੂੰ ਦਸ ਖੁਸ਼ਖਬਰੀਆਂ ਮਿਲਣ ਜਾ ਰਹੀਆਂ ਹਨ, ਜਿਨ੍ਹਾਂ ਦੇ ਮਿਲਣ ਕਰਕੇ ਇਹਨਾਂ ਦਾ ਜੀਵਨ ਬਦਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਜੀ ਦੀ ਕਿਰਪਾ ਤੁਹਾਡੀ ਬਾਰਾਂ ਰਾਸ਼ੀਆਂ ਦੇ ਉੱਪਰ ਹੀ ਹੋ ਜਾਵੇ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਦੇ ਵਿਸ਼ਾ ਹੈ ਕਿ ਕੁੰਭ ਰਾਸ਼ੀ, ਮਕਰ ਰਾਸ਼ੀ ਅਤੇ ਮਿਥੁਨ ਰਾਸ਼ੀ ਵਾਲਿਆਂ ਦੀ ਕਿਹੜੀਆਂ ਗੱਲਾਂ ਦਾ ਉਹ ਖਾਸ ਧਿਆਨ ਰੱਖਣ, ਤਾਂ ਦੇਖਣਾ ਉਹਨਾਂ ਦੇ ਦਿਨਾਂ ਦੇ ਵਿੱਚ ਕਰੋੜਪਤੀ ਉਹ ਬਣ ਜਾਣਗੇ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਣ ਵਾਲਾ ਹੈ। ਇਹਨਾਂ ਨੂੰ ਅਕਤੂਬਰ ਦੇ ਮਹੀਨੇ ਦੇ ਵਿੱਚ ਮਿਲਣ ਵਾਲੀਆਂ ਹਨ ਦਸ ਖੁਸ਼ਖਬਰੀਆਂ, ਜਿਸ ਦੇ ਨਾਲ ਮਾਤਾ ਦੀ ਕਿਰਪਾ ਨਾਲ ਜਿਸ ਦੇ ਨਾਲ ਮਾਤਾ ਦੀ ਕਿਰਪਾ ਇਹਨਾਂ ਉੱਪਰ ਹਮੇਸ਼ਾ ਬਣੀ ਰਹੇਗੀ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਇਹਨਾਂ ਤਿੰਨਾਂ ਰਾਸ਼ੀਆਂ ਦੀ ਕਿਸਮਤ ਕਿਵੇਂ ਬਦਲ ਜਾਵੇਗੀ, ਇਹਨਾਂ ਦੇ ਲਈ ਕਿਵੇਂ ਦਾ ਰਹਿਣ ਵਾਲਾ ਹੈ ਇਹ ਮਹੀਨਾ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਸਤਾਰ ਦੇ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਕੁੰਭ ਰਾਸ਼ੀ, ਮਕਰ ਰਾਸ਼ੀ ਤੇ ਮਿਥੁਨ ਰਾਸ਼ੀ, ਇਹਨਾਂ ਦਾ ਇਹ ਸਾਲ ਬਹੁਤ ਵਧੀਆ ਗੁਜ਼ਰਨ ਵਾਲਾ ਹੈ। ਇਹਨਾਂ ਦੇ ਉੱਪਰ ਗ੍ਰਹਿਾਂ ਦਾ ਅਸਰ ਬਹੁਤ ਵਧੀਆ ਹੋ ਜਾਵੇਗਾ। ਇਹਨਾਂ ਤਿੰਨਾਂ ਰਾਸ਼ੀਆਂ ਦੀ ਜ਼ਿੰਦਗੀ ਦੇ ਵਿੱਚ ਹੁਣ ਬਹੁਤ ਜ਼ਿਆਦਾ ਸਟਰਗਲ ਚੱਲ ਰਿਹਾ ਸੀ, ਇਸ ਦੇ ਵਿੱਚ ਇਹਨਾਂ ਨੂੰ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਸੁਧਾਰ ਹੋਵੇਗਾ, ਜਿਸ ਦੀ ਵਜ੍ਹਾ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਕੋਈ ਵੱਡਾ ਬਦਲਾਵ ਨਹੀਂ ਸੀ ਆਇਆ। ਪਰ ਅਕਤੂਬਰ ਦੇ ਮਹੀਨੇ ਬਹੁਤ ਵਧੀਆ ਇਹਨਾਂ ਦੇ ਵਿੱਚ ਬਦਲਾਵ ਆਵੇਗਾ। ਇਹਨਾਂ ਦਾ ਸਮਾਂ ਵਧੀਆ ਗੁਜ਼ਰਨ ਵਾਲਾ ਹੈ। ਅਕਤੂਬਰ ਦੇ ਮਹੀਨੇ ਦੇ ਵਿੱਚ ਇਹਨਾਂ ਦੇ ਲਈ ਬਹੁਤ ਹੀ ਸ਼ੁਭ ਸੰਕੇਤ ਇਹਨਾਂ ਨੂੰ ਮਿਲਣ ਵਾਲੇ ਹਨ। ਇਸ ਤਰ੍ਹਾਂ ਤੁਹਾਡਾ ਟਾਈਮ ਬਦਲਿਆ ਜਾਵੇਗਾ ਕਿ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਹਾਡੀ ਕਿਸਮਤ ਤੁਹਾਡੇ ਲਈ ਕਿਵੇਂ ਬਲਵਾਨ ਹੋ ਚੁੱਕੀ ਹੈ। ਦੋਸਤੋ, ਯਕੀਨ ਮੰਨ ਕੇ ਚੱਲਣਾ ਕਿ ਗ੍ਰਹਿਾਂ ਦੀ ਦਸ਼ਾ ਪੂਰੀ ਹੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ, ਤਾਂ ਕਿ ਤੁਹਾਨੂੰ ਵਿਸ਼ਵਾਸ ਹੋ ਜਾਵੇ। ਜੇ ਪਹਿਲੀ ਵੀਡੀਓ ਜੇਕਰ ਤੁਸੀਂ ਸਾਡੀ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਕਰ ਦਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੋਸਤੋ, ਅਕਤੂਬਰ ਦਾ ਮਹੀਨਾ ਤੁਹਾਡੇ ਵਾਸਤੇ ਬਹੁਤ ਹੀ ਸ਼ੁਭ ਹੈ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਉਹਨਾਂ ਨੂੰ ਵਿਆਹ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਹੋਰ ਵੀ ਬਹੁਤ ਸਾਰੀਆਂ ਸਾਵਧਾਨੀਆਂ ਦੇ ਬਾਰੇ ਦੱਸਾਂਗੇ, ਜਿਸ ਨਾਲ ਤੁਹਾਡੇ ਘਰ ਦੇ ਵਿੱਚ ਜਿਹੜੀ ਪੈਸਿਆਂ ਦੀ ਤੰਗੀ ਆ ਰਹੀ ਸੀ, ਉਹ ਜਿਹੜਾ ਵੀ ਕੰਮ ਤੁਸੀਂ ਕਰ ਰਹੇ ਸੀ ਉਹ ਚੰਗੀ ਤਰ੍ਹਾਂ ਚੱਲ ਨਹੀਂ ਰਿਹਾ, ਉਹ ਹੁਣ ਅਕਤੂਬਰ ਦੇ ਮਹੀਨੇ ਦੇ ਵਿੱਚ ਤੁਸੀਂ ਕੋਈ ਵੀ ਕੰਮ ਸ਼ੁਰੂ ਕਰੋਗੇ, ਉਸ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਪ੍ਰਾਪਤ ਹੋ ਜਾਵੇਗੀ। ਤੁਸੀਂ ਜੇਕਰ ਕੋਈ ਨੌਕਰੀ ਜੁਆਇਨ ਕਰਨਾ ਚਾਹੁੰਦੇ ਹੋ, ਵਿਆਹ ਸ਼ਾਦੀ ਦੇ ਰਿਸ਼ਤੇ ਵੀ ਤੁਹਾਨੂੰ ਆ ਜਾਣਗੇ। ਹਰ ਕੰਮ ਵਿੱਚ ਤੁਹਾਨੂੰ ਕੁੱਲ ਮਿਲਾ ਕੇ ਸਫਲਤਾ ਮਿਲ ਜਾਵੇਗੀ। ਹੁਣ ਇੱਥੇ ਇੱਕ ਬੜੀ ਹੀ ਵਿਸ਼ੇਸ਼ ਗੱਲ ਹੈ ਕਿ ਤੁਹਾਨੂੰ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਵੀਡੀਓ ਦੇ ਅੰਤ ਤੱਕ ਬਣੇ ਰਹੋ ਤੇ ਸਕਿਪ ਬਿਲਕੁਲ ਵੀ ਨਹੀਂ ਕਰਨਾ। ਅਕਤੂਬਰ ਦਾ ਮਹੀਨਾ ਤੁਹਾਡੇ ਲਈ ਸ਼ੁਭ ਹੈ, ਪਰ ਕਈਆਂ ਵਾਸਤੇ ਥੋੜ੍ਹੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ। ਇਸ ਲਈ ਪਹਿਲਾਂ ਹੀ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣੋ ਤਾਂ ਕਿ ਉਹਨਾਂ ਸਾਵਧਾਨੀਆਂ ਨੂੰ ਵਰਤ ਕੇ ਤੁਸੀਂ ਆਪਣਾ ਜੀਵਨ ਬਦਲ ਸਕੋ। ਆਓ ਦੋਸਤੋ, ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਮਹੀਨਾ ਤੁਹਾਡੇ ਲਈ ਬਹੁਤ ਸ਼ੁਭ ਰਹਿਣ ਵਾਲਾ ਹੈ, ਪਰ ਜਿਨ੍ਹਾਂ ਦਾ ਨਾਮ ਰਾਸ਼ੀ ਤੇ ਬਹੁਤ ਹੀ ਫਰਕ ਪੈਂਦਾ ਹੈ। ਦੋਸਤੋ, ਇਹ ਜਾਣਕਾਰੀ ਜਨਮ ਰਾਸ਼ੀ ਦੇ ਹਿਸਾਬ ਦੇ ਨਾਲ ਹੁੰਦੀ ਹੈ ਤੇ ਕਈ ਵਾਰ ਜਾਣਕਾਰੀ ਜਨਰਲ ਦੇ ਹਿਸਾਬ ਨਾਲ ਹੁੰਦੀ ਹੈ। ਇਸ ਦੇ ਨਾਲ ਦੇਖੋ ਜੀ, ਜੋ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਇਹ ਬਿਲਕੁਲ ਸਟੀਕ ਜਾਣਕਾਰੀ ਹੈ। ਬਹੁਤ ਹੀ ਜ਼ਿਆਦਾ ਰਿਸਰਚ ਕਰਕੇ ਵੀਡੀਓ ਬਣਾਈ ਜਾਂਦੀ ਹੈ, ਕਿਉਂਕਿ ਕਈ ਵਾਰ ਕਈ ਲੋਕ ਕਹਿ ਦਿੰਦੇ ਹਨ ਕਿ ਸਾਨੂੰ ਤਾਂ ਇੰਨਾ ਲਾਭ ਨਹੀਂ ਪਹੁੰਚਿਆ, ਪਰ ਕਈਆਂ ਨੂੰ ਮਿਲ ਜਾਂਦਾ ਹੈ। ਇਸ ਕਰਕੇ ਪੂਰੀ ਹੀ ਡਿਟੇਲ ਵਿੱਚ ਤੁਹਾਨੂੰ ਦੱਸਦੇ ਹਾਂ। ਜਿਨ੍ਹਾਂ ਦਾ ਨਾਮ ਪਹਿਲਾਂ ਦੱਸੇ ਹੋਏ ਅੱਖਰਾਂ ਤੋਂ ਸ਼ੁਰੂ ਹੁੰਦੇ ਹਨ, ਜਿਨ੍ਹਾਂ ਦਾ ਨਾਮ ਜੀ ਅੱਖਰ ਤੋਂ ਸ਼ੁਰੂ ਹੁੰਦਾ ਹੈ, ਉਹਨਾਂ ਵਾਸਤੇ ਬਹੁਤ ਹੀ ਸ਼ੁਭ ਹੈ। ਪਰ ਹੁਣ ਜੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਜਿਨ੍ਹਾਂ ਦਾ ਨਾਮ ਸੀ ਇਹਨਾਂ ਅੱਖਰਾਂ ਤੋਂ ਸ਼ੁਰੂ ਹੁੰਦਾ ਹੈ, ਇਹ ਜਿਹੜੇ ਅੱਖਰ ਹਨ ਜਿਨ੍ਹਾਂ ਦਾ ਨਾਮ ਇਹਨਾਂ ਅੱਖਰਾਂ ਤੋਂ ਸ਼ੁਰੂ ਹੋ ਕੇ ਇਹਨਾਂ ਹੀ ਅੱਖਰਾਂ ਵੱਲ ਖਤਮ ਹੁੰਦਾ ਹੈ, ਉਹਨਾਂ ਵਾਸਤੇ ਥੋੜ੍ਹੀ ਜਿਹੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਪਰ ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ। ਜੇਕਰ ਧਿਆਨ ਨਹੀਂ ਦਿੱਤਾ ਤਾਂ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਕੋਈ ਵੀ ਕੰਮ ਜੇ ਕਰਨਾ ਹੈ, ਉਸ ਉੱਤੇ ਤੁਸੀਂ ਕਦੇ ਵੀ ਨਿਰਾਸ਼ ਨਹੀਂ ਰਹਿਣਾ। ਇੰਝ ਰਹਿਣਾ ਹੈ ਕਿ ਜਿਵੇਂ ਤੁਸੀਂ ਲਾਪਰਵਾਹੀ ਦੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ, ਨਹੀਂ ਤਾਂ ਤੁਹਾਨੂੰ ਕੋਈ ਵੀ ਨੁਕਸਾਨ ਪਹੁੰਚਾ ਸਕਦਾ ਹੈ। ਕਿਸੇ ਨੂੰ ਜੇਕਰ ਤੁਸੀਂ ਪੈਸੇ ਲੈਣੇ ਹਨ ਜਾਂ ਦੇਣੇ ਹਨ ਤਾਂ ਉਹ ਤੁਹਾਨੂੰ ਥੋੜ੍ਹੇ ਜਿਹੇ ਰੁਕ ਕੇ ਮਿਲ ਸਕਦੇ ਹਨ। ਜੇਕਰ ਤੁਸੀਂ ਜੋਬ 'ਤੇ ਜਾ ਰਹੇ ਹੋ ਜਾਂ ਇੰਟਰਵਿਊ 'ਤੇ ਜਾ ਰਹੇ ਹੋ, ਤੁਹਾਡੇ ਨੁਕਸਾਨ ਹੋ ਸਕਦੇ ਹਨ। ਇਹ ਗੱਲ ਸਮਝਣ ਦੀ ਕੋਸ਼ਿਸ਼ ਕਰ ਲੈਣਾ ਕਿ ਤੁਹਾਡਾ ਨੁਕਸਾਨ ਫਿਰ ਨਹੀਂ ਹੋਵੇਗਾ। ਇਸ ਲਈ ਤੁਹਾਨੂੰ ਪਹਿਲਾਂ ਹੀ ਅਲਰਟ ਕੀਤਾ ਜਾਂਦਾ ਹੈ, ਥੋੜ੍ਹਾ ਜਿਹਾ ਹੁਸ਼ਿਆਰ ਰਹਿਣ ਦੀ ਜ਼ਰੂਰਤ ਹੈ। ਕੁੰਭ ਰਾਸ਼ੀ, ਮਿਥੁਨ ਰਾਸ਼ੀ ਤੇ ਮਕਰ ਰਾਸ਼ੀ ਵਾਲਿਆਂ ਨੂੰ ਦੱਸਦੇ ਹਾਂ ਕਿ ਸਾਰਿਆਂ ਹੀ ਵਾਸਤੇ ਫਿਰ ਜਿਹੜਾ ਅਕਤੂਬਰ ਦਾ ਮਹੀਨਾ ਹੈ ਸ਼ੁਭ ਜਾਣ ਵਾਲਾ ਹੈ। ਪਰ ਇਸ ਤੋਂ ਬਾਅਦ ਜੇ ਥੋੜ੍ਹਾ ਬਹੁਤ ਮਾੜਾ ਅਸਰ ਵੀ ਹੋਇਆ ਤੇ ਉਹ ਵੀ ਵਧੀਆ ਹੋ ਜਾਵੇਗਾ। ਜੋਤਿਸ਼ ਸ਼ਾਸਤਰ ਦੇ ਹਿਸਾਬ ਦੇ ਨਾਲ ਸਾਲਾਂ ਦੇ ਬਾਅਦ ਆਦਿਤ ਰਾਜਯੋਗ ਬਣਿਆ ਹੈ। ਪੈਸਿਆਂ ਦੀ ਕੋਈ ਵੀ ਤੁਹਾਨੂੰ ਕਮੀ ਨਹੀਂ ਰਹੇਗੀ। ਜਿਹੜੀ ਤੁਹਾਡੀ ਕਿਸਮਤ ਹੈ, ਉਹ ਤੁਹਾਡਾ ਕੁੱਲ ਮਿਲਾ ਕੇ ਸਾਥ ਦੇਵੇਗੀ। ਹੁਣ ਨੌਕਰੀ ਪੇਸ਼ਾ ਵਾਲੇ ਲੋਕਾਂ ਦੇ ਬਾਰੇ ਤੁਹਾਨੂੰ ਦੱਸਦੇ ਹਾਂ। ਚੌਦਾਂ ਅਕਤੂਬਰ ਤੱਕ ਬੜਾ ਵਧੀਆ ਤੁਹਾਡੇ ਲਈ ਯੋਗ ਬਣ ਰਿਹਾ ਹੈ, ਪਰ ਹੁਣ ਤੁਹਾਨੂੰ ਇੱਥੇ ਸਾਵਧਾਨੀ ਵਰਤਣੀ ਚਾਹੀਦੀ ਹੈ। ਕਿਹੜੀ ਸਾਵਧਾਨੀ ਵਰਤਣੀ ਹੈ ਕਿ ਵੀਹ ਅਕਤੂਬਰ ਤੋਂ ਲੈ ਕੇ ਅੰਕਲਾਇਕ ਯੋਗ ਬਣ ਰਿਹਾ ਹੈ ਤੇ ਇਹ ਯੋਗ ਮਤਲਬ ਕਿ ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਆਵੇਗਾ। ਤੁਸੀਂ ਗੁੱਸੇ ਤੇ ਬਹੁਤ ਕੰਟਰੋਲ ਰੱਖਣਾ ਹੈ, ਨਹੀਂ ਤਾਂ ਜੇਕਰ ਤੁਸੀਂ ਗੁੱਸੇ ਵਿੱਚ ਆ ਕੇ ਮਾੜੇ ਬੋਲ ਬੋਲ ਜਾਂਦੇ ਹੋ, ਜਿਸ ਕਾਰਨ ਤੁਸੀਂ ਆਪਣਾ ਕੰਮ ਵਿਗਾੜ ਸਕਦੇ ਹੋ, ਕਿਉਂਕਿ ਤੁਸੀਂ ਇਸ ਦੇ ਨਾਲ ਨਾਲ ਭੋਗ ਦੇ ਕਾਰਨ ਕਿਉਂਕਿ ਤੁਸੀਂ ਇਸ ਦੇ ਨਾਲ ਨਾਲ ਤੁਹਾਨੂੰ ਐਸੀਆਂ ਗੱਲਾਂ ਕਿਸੇ ਨੂੰ ਬੋਲ ਸਕਦੇ ਹੋ ਜਿਸ ਨਾਲ ਤੁਹਾਡਾ ਨੁਕਸਾਨ ਜ਼ਿਆਦਾ ਹੋਵੇਗਾ। ਫਿਰ ਉਹਨੂੰ ਪਤਾ ਹੀ ਨਹੀਂ ਲੱਗੇਗਾ ਕਿ ਤੁਸੀਂ ਕੀ ਬੋਲ ਰਹੇ ਹੋ। ਇੰਨਾ ਗੁੱਸਾ ਤੁਹਾਡੇ ਵਿੱਚ ਆ ਸਕਦਾ ਹੈ। ਇਸ ਕਰਕੇ ਬਹੁਤ ਜ਼ਿਆਦਾ ਤੁਹਾਨੂੰ ਸ਼ਾਂਤ ਰਹਿਣ ਦੀ ਜ਼ਰੂਰਤ ਹੈ। ਆਪਣੀ ਜਿਹੜੀ ਤੁਹਾਡੀ ਬੋਲੀ ਹੈ, ਉਸ ਉੱਪਰ ਤੁਸੀਂ ਕੰਟਰੋਲ ਰੱਖਣਾ ਹੈ। ਇਸ ਤਰ੍ਹਾਂ ਬੋਲਣਾ ਹੈ ਕਿ ਜਿਵੇਂ ਤੁਹਾਡੇ ਮੂੰਹੋਂ ਫੁੱਲ ਕਿਰਦੇ ਹੋਣ। ਜੇਕਰ ਤੁਸੀਂ ਇਸ ਤਰ੍ਹਾਂ ਬੋਲੋਗੇ ਤਾਂ ਤੁਸੀਂ ਹਰ ਇੱਕ ਬੰਦੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕੋਗੇ। ਹਰ ਇੱਕ ਕੰਮ ਤੁਸੀਂ ਦੂਜੇ ਕੋਲੋਂ ਕਰਵਾ ਸਕਦੇ ਹੋ, ਫਾਇਦਾ ਚੁੱਕ ਸਕਦੇ ਹੋ। ਬੁੱਧ ਅਤੇ ਮੰਗਲ ਦਾ ਯੋਗ ਵੀ ਤੁਹਾਡੇ ਲਈ ਬਣ ਰਿਹਾ ਹੈ। ਹੁਣ ਮੰਗਲ ਤੇ ਬੁੱਧ ਦੋਨੋਂ ਹੀ ਆਪਸ ਦੇ ਵਿੱਚ ਦੁਸ਼ਮਣ ਹਨ। ਹੁਣ ਜਦੋਂ ਦੁਸ਼ਮਣ ਇੱਕੋ ਹੀ ਘਰ ਵਿੱਚ ਬੈਠੇ ਹਨ ਤਾਂ ਤੁਸੀਂ ਸੋਚ ਸਕਦੇ ਹੋ ਕਿ ਕੀ ਹੋ ਸਕਦਾ ਹੈ। ਗੁੱਸੇ ਦੀ ਵਜ੍ਹਾ ਨਾਲ ਤੁਹਾਡੀ ਬਿਲਕੁਲ ਬੁੱਧੀ ਹੀ ਪਲਟ ਸਕਦੀ ਹੈ। ਤੁਹਾਨੂੰ ਇਹਨਾਂ ਗਲਤ ਫਹਿਮੀਆਂ ਤੋਂ ਛੁਟਕਾਰਾ ਮਿਲ ਜਾਵੇਗਾ। ਪੁਰਾਣੀ ਜਾਇਦਾਦ ਤੋਂ ਲੈ ਕੇ ਪਹਿਲਾਂ ਤੋਂ ਵਾਦ ਵਿਵਾਦ ਤੇ ਬਹਿਸਬਾਜ਼ੀ ਜਿਹੜੀ ਚੱਲ ਰਹੀ ਸੀ, ਉਹ ਨਹੀਂ ਵਧੇਗੀ। ਅਕਤੂਬਰ ਦੇ ਵਿੱਚ ਤੁਹਾਡੇ ਉੱਪਰ ਸ਼ਨੀ ਦੀ ਸਾੜ ਸਾਤੀ ਖਤਮ ਹੋ ਜਾਵੇਗੀ। ਉਸ ਨੂੰ ਸ਼ਾਂਤ ਕਰਨ ਦੇ ਲਈ ਅੱਗ ਦੇ ਵਿੱਚ ਘਿਓ ਪਾਉਣ ਦਾ ਕੰਮ ਤੁਸੀਂ ਨਹੀਂ ਕਰਨਾ। ਜੇਕਰ ਤੁਸੀਂ ਜ਼ਿਆਦਾ ਗੁੱਸੇ ਵਿੱਚ ਹੁੰਦੇ ਹੋ ਤਾਂ ਇਹੀ ਕੰਮ ਹੋਵੇਗਾ। ਤੁਹਾਡੀਆਂ ਸਾਵਧਾਨੀਆਂ ਅਕਤੂਬਰ ਦੇ ਮਹੀਨੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਪਰਿਵਰਤਨ ਲੈ ਕੇ ਆਉਣਗੀਆਂ। ਜ਼ਿਆਦਾ ਰਿਸਪੌਂਸਿਬਿਲਟੀ ਵਿੱਚ ਤੁਹਾਨੂੰ ਪਾਵਰਫੁਲ ਹੋਣ ਦੀ ਜ਼ਰੂਰਤ ਹੈ। ਤੁਹਾਡੇ ਹੱਥ ਵਿੱਚ ਬਹੁਤ ਪਾਵਰ ਹੈ। ਤੁਹਾਡੇ ਕੈਰੀਅਰ, ਬਿਜ਼ਨਸ ਨੂੰ ਬਹੁਤ ਹੀ ਅੱਗੇ ਤੁਸੀਂ ਲੈ ਕੇ ਜਾ ਸਕਦੇ ਹੋ। ਤੁਹਾਡੀ ਕੁੰਡਲੀ ਵਿੱਚ ਪੈ ਰਹੀ ਸ਼ਨੀ ਦੀ ਸਾੜ ਸਤੀ ਤੁਹਾਨੂੰ ਉਚਾਈਆਂ ਤੇ ਲੈ ਕੇ ਜਾਵੇਗੀ। ਜਿਹੜੇ ਲੋਕ ਵਿਦੇਸ਼ ਵਿੱਚ ਰਹਿ ਕੇ ਕਮਾਈ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਇਹ ਸਮਾਂ ਬਹੁਤ ਵਧੀਆ ਹੈ ਤੇ ਜਿਹੜੇ ਲੋਕ ਇੱਥੇ ਰਹਿ ਕੇ ਨੌਕਰੀ ਕਰਨਾ ਚਾਹੁੰਦੇ ਹਨ ਜਾਂ ਨੌਕਰੀ ਉਹਨਾਂ ਨੂੰ ਮਿਲ ਚੁੱਕੀ ਹੈ, ਉਹਨਾਂ ਲਈ ਤਾਂ ਇਹ ਸਮਾਂ ਸੰਜੀਵਨੀ ਬੂਟੀ ਦੀ ਤਰ੍ਹਾਂ ਹੈ। ਉਹ ਪੂਰੇ ਮਹੀਨੇ ਵਿੱਚ ਬਹੁਤ ਵਧੀਆ ਜ਼ਿੰਦਗੀ ਨੂੰ ਬਤੀਤ ਕਰਨਗੇ ਅਤੇ ਘੁੰਮਣ ਫਿਰਨ ਦੇ ਲਈ ਵੀ ਜਾ ਸਕਦੇ ਹਨ।
ਸ਼ਨੀ ਅਕਤੂਬਰ ਦੇ ਮਹੀਨੇ ਵਿੱਚ ਤੁਹਾਡੇ ਗੁੱਸੇ ਤੇ ਕੰਟਰੋਲ ਜੇਕਰ ਤੁਸੀਂ ਰੱਖ ਲੈਂਦੇ ਹੋ, ਬਹੁਤ ਜ਼ਿਆਦਾ ਪ੍ਰਸੰਨ ਹੋ ਜਾਵੇਗਾ। ਬਸ ਤੁਸੀਂ ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਹੀ ਵਰਤਣੀਆਂ ਹਨ, ਜਿਸ ਨਾਲ ਤੁਹਾਨੂੰ ਮਾਤਾ ਦਾ ਆਸ਼ੀਰਵਾਦ ਵੀ ਮਿਲ ਸਕਦਾ ਹੈ। ਜੇਕਰ ਤੁਹਾਨੂੰ ਮਾਤਾ ਦਾ ਆਸ਼ੀਰਵਾਦ ਮਿਲ ਗਿਆ ਤਾਂ ਤੁਹਾਡਾ ਬਾਕੀ ਰਹਿੰਦਾ ਸਾਰਾ ਸਾਲ ਬਹੁਤ ਵਧੀਆ ਗੁਜ਼ਰੇਗਾ। ਜੇਕਰ ਸੰਭਵ ਹੋ ਸਕੇ ਤਾਂ ਸ਼ਨੀਵਾਰ ਦੇ ਦਿਨ ਤੁਸੀਂ ਸ਼ਨੀ ਦੇ ਮੰਦਰ ਜਾ ਕੇ ਘਿਓ ਦਾ ਦੀਪਕ ਜਲਾ ਕੇ, ਸੰਭਵ ਹੋਵੇ ਤਾਂ ਤੁਸੀਂ ਘਰ ਵਿੱਚ ਸ਼ਨੀ ਦੀ ਫੋਟੋ ਦੇ ਅੱਗੇ ਤੇਲ ਦਾ ਦੀਪਕ ਜਗਾ ਕੇ ਉਸ ਦਾ ਆਗਮਨ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਸ਼ਨੀ ਦੇਵ ਦੀ ਕਰੋਪੀ ਤੁਹਾਡੇ ਤੇ ਕਦੇ ਵੀ ਨਹੀਂ ਪਵੇਗੀ ਅਤੇ ਮਾਤਾ ਲਕਸ਼ਮੀ ਵੀ ਤੁਹਾਡੇ ਪ੍ਰਸੰਨ ਹੋਵੇਗੀ। ਤੁਹਾਡੀ ਕੁੰਡਲੀ ਦੇ ਵਿੱਚ ਬ੍ਰਹਿਸਪਤੀ ਦੀ ਦਸ਼ਾ ਬਹੁਤ ਵਧੀਆ ਹੋ ਜਾਵੇਗੀ। ਰਾਹੂ ਤੇ ਕੇਤੂ ਦੀ ਦਸ਼ਾ ਵੀ ਤੁਹਾਡੀ ਕੁੰਡਲੀ ਨੂੰ ਸੁਧਾਰ ਦੇਵੇਗੀ। ਸੋ ਇਹ ਸਨ ਸਾਵਧਾਨੀਆਂ, ਜੇਕਰ ਤੁਸੀਂ ਵਰਤ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡੇ ਬਦਲਾਵ ਹੋ ਜਾਣਗੇ। ਤੁਹਾਡਾ ਕੁੱਲ ਮਿਲਾ ਕੇ ਅਕਤੂਬਰ ਦਾ ਮਹੀਨਾ ਬਹੁਤ ਵਧੀਆ ਗੁਜ਼ਰਨ ਵਾਲਾ ਹੈ। ਜੇਕਰ ਵਿਦਿਆਰਥੀ ਵਰਗ ਦੀ ਗੱਲ ਕੀਤੀ ਜਾਵੇ ਤਾਂ ਵਿਦਿਆਰਥੀਆਂ ਦੇ ਲਈ ਇਹ ਸਮਾਂ ਬਹੁਤ ਵਧੀਆ ਰਹਿਣ ਵਾਲਾ ਹੈ। ਉਹ ਆਪਣੀ ਪੜ੍ਹਾਈ ਨੂੰ, ਆਪਣੀ ਰਿਸਪੋਂਸਿਬਿਲਟੀ ਨੂੰ ਸਮਝ ਕੇ ਪੜ੍ਹਨਗੇ, ਜਿਸ ਨਾਲ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਵੇਗਾ। ਜਿਹੜੇ ਅਣਵਿਆਹੇ ਹਨ, ਉਹਨਾਂ ਦੇ ਵਿਆਹ ਦੇ ਯੋਗ ਬਣ ਰਹੇ ਹਨ ਤੇ ਜਿਹੜੇ ਇਸ ਸਮੇਂ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹਨ ਜਾਂ ਨੌਕਰੀ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਇਹ ਸਮਾਂ ਬਹੁਤ ਵਧੀਆ ਹੈ। ਇਸ ਲਈ ਸਮੇਂ ਨੂੰ ਆਪਣੇ ਹੱਥੋਂ ਨਾ ਜਾਣ ਦਿਓ, ਸਮੇਂ ਦਾ ਪੂਰਾ ਲਾਭ ਉਠਾਓ। ਦੋਸਤੋ, ਇਹ ਸੀ ਸਾਡੀ ਅਕਤੂਬਰ ਮਹੀਨੇ ਦੀ ਜਾਣਕਾਰੀ ਕੁੰਭ ਰਾਸ਼ੀ ਅਤੇ ਮਕਰ ਅਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਧੰਨਵਾਦ।